ਆਓ ਜੀ, ਹੁਣ ਨੌਵੀਂ ਪੌੜੀ ਦੀ ਤੀਜੀ ਪੰਕਤੀ ਤੇ ਵਿਚਾਰ ਕਰਦੇ ਹਾਂ ਜੀ। ਸੁਣਿਐ ਜੋਗ ਜੁਗਤ ਤਨ ਭੇਦ, ਤੇ ਇਸ ਨੂੰ ਆਪਾਂ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸੁਣਿਐ ਜੋਗ ਜੁਗਤ ਤਨ ਭੇਦ। ਇਹ ਪੌੜੀ ਦੇ ਅਰਥ ਬੜੇ ਡੂੰਘੇ ਨੇ ਜੀ, ਕਿਉਂਕਿ ਜਿਹੜਾ ਜੋਗ ਸ਼ਬਦ ਹੈ ਨਾ ਜੀ, ਇਹ ਬੜਾ ਡੂੰਘਾ ਹੈ ਜੀ। ਇਹ ਜੋਗ ਆ ਜਿਹੜਾ, ਇਹ ਇਹ ਜੁਗਤ ਤਨ ਭੇਦ ਨੂੰ, ਇਹ ਜਿਹੜਾ ਜੁਗਤ ਤਨ ਭੇਦ ਹੈ ਨਾ ਜੀ, ਇਹ ਜੋਗ ਨੂੰ ਕਲੈਰੀਫਾਈ ਕਰਦਾ। ਭਾਵ ਜਿਹੜਾ ਜੋਗ ਆ, ਇਹ ਸਰੀਰ ਦੇ ਭੇਦ ਨੂੰ ਜਾਣਨ ਦੇ ਨਾਲ ਜੁਗਤੀ ਮਿਲ ਜਾਣੀ ਪ੍ਰਭੂ ਪਰਮਾਤਮਾ ਨੂੰ, ਉਹ ਰਸਤਾ ਹੈ ਜੀ। ਇਹ ਡੈਫੀਨੇਸ਼ਨ ਹੈ ਜੀ। ਬਹੁਤ ਵਾਰ ਅੱਗੇ ਵੀ ਆਪਾਂ ਪੜ੍ਹਾਂਗੇ ਕਿ ਪਹਿਲਾਂ ਮਹਾਰਾਜ ਨੇ ਸ਼ਬਦ ਦਿੱਤਾ ਤੇ ਉਸ ਸ਼ਬਦ ਦੇ ਅੱਗੇ ਹੀ ਉਸ ਦੀ ਡੈਫੀਨੇਸ਼ਨ ਹੈ। ਜਿਹੜੀ ਜੋਗ ਦੀ ਡੈਫੀਨੇਸ਼ਨ ਹੈ ਜੀ, ਉਹ ਹੈ ਜੁਗਤ ਤਨ ਭੇਦ। ਠੀਕ ਹੈ ਜੀ। ਤੇ ਹੁਣ ਆਪਾਂ ਦੇਖਦੇ ਹਾਂ ਜੋਗ ਕੀ ਹੈ ਜੀ। ਜੋਗ ਹੈਗਾ ਜੀ ਮਨੁੱਖ ਨੇ ਆਪਣੇ ਸਰੀਰ ਦੀਆਂ ਇੰਦਰਾਂ ਨੂੰ, ਇੰਦਰੀਆਂ ਕੀ ਹੁੰਦਾ ਜੀ? ਅੱਖਾਂ, ਨੱਕ, ਕੰਨ, ਮੂੰਹ, ਹੱਥ, ਪੈਰ, ਇਹਨਾਂ ਨੂੰ ਕਾਬੂ ਕਰ ਲੈਣਾ, ਇਹਨਾਂ ਨੂੰ ਸੰਜਮ ਵਿੱਚ ਲੈ ਕੇ ਆ ਕੇ ਸੁਰਤ ਹੈ ਜਿਹੜੀ ਜੀ, ਉਹ ਪ੍ਰਭੂ ਪਰਮਾਤਮਾ ਦੇ ਨਾਲ ਜੋੜ ਲੈਣੀ। ਠੀਕ ਹੈ ਜੀ। ਕਿਉਂਕਿ ਦਿਮਾਗ ਵੀ ਹੈ ਜਿਹੜਾ ਤੁਹਾਡਾ, ਇਹ ਵੀ ਤੁਹਾਡਾ ਸਰੀਰ ਦੀ ਇੱਕ ਇੰਦਰੀ ਹੈ ਜੀ, ਇਹ ਵੀ ਤੁਹਾਡੇ ਸਰੀਰ ਦਾ ਹਿੱਸਾ ਹੈ, ਮਨ ਕਹਿ ਲਓ, ਦਿਮਾਗ ਕਹਿ ਲਓ। ਤੇ ਯੋਗ ਦਾ ਅਰਥ ਹੈ ਜੀ ਆਪਣੇ ਸਰੀਰ ਨੂੰ ਕਿਵੇਂ ਕੰਟਰੋਲ ਵਿੱਚ ਰੱਖਣਾ ਜੀ। ਠੀਕ ਆ, ਆਪਣੀਆਂ ਇੰਦਰੀਆਂ 'ਤੇ ਕਿਵੇਂ ਕਾਬੂ ਪਾਉਣਾ ਤੇ ਕਾਬੂ ਪਾਉਂਦੇ ਹੋਏ ਉਸ ਪ੍ਰਭੂ ਪਰਮਾਤਮਾ ਦੇ ਨਾਲ ਜੁੜਨਾ। ਇਸੇ ਕਰਕੇ ਜਿਹੜੇ ਜੋਗੀ ਸੀਗੇ ਜੀ, ਉਹ ਪਹਾੜਾਂ ਵਿੱਚ ਜਾ ਕੇ ਬੈਠ ਗਏ ਸੀਗੇ ਜੀ, ਤਾਂ ਕਿ ਜਿਹੜੇ ਦੁਨੀਆ ਦੇ ਮੋਹ ਨੇ, ਦੁਨੀਆ ਦੇ ਜਿਹੜੇ ਲਾਲਚ ਨੇ, ਉਹਨਾਂ ਨੂੰ ਆਪਣੇ ਵੱਲ ਨਾ ਖਿੱਚਣ, ਤਾਂ ਕਿ ਉਹ ਕਿਸੇ ਦਾ ਮਾੜਾ ਨਾ ਤੱਕਣ, ਕਿਸੇ ਨੂੰ ਮਾੜਾ ਨਾ ਬੋਲਣ, ਕੋਈ ਮਾੜਾ ਹੱਥਾਂ ਦੇ ਨਾਲ ਕੰਮ ਨਾ ਹੋਵੇ। ਉਹ ਡਰ ਕੇ ਚਲੇ ਗਏ ਸੀਗੇ ਜੀ, ਮਾਫ ਕਰਨਾ, ਉਹ ਡਰ ਕੇ ਚਲੇ ਗਏ ਸੀਗੇ। ਮਹਾਰਾਜ ਕਹਿੰਦੇ ਨੇ ਅੰਜਨ ਮਾਹੇ ਨਿਰੰਜਨ ਰਹੀਏ, ਜੋਗ ਜੁਗਤ ਜੁਗਤ ਇਦ ਪਾਈਏ। ਅੰਜਨ ਮਾਹੇ, ਅੰਜਨ ਹੁੰਦਾ ਜੀ ਕਾਲਖ ਵਿੱਚ, ਨਿਰੰਜਨ ਭਾਵ ਪ੍ਰਭੂ ਪਰਮਾਤਮਾ ਕਾਲਖ ਦੇ ਵਿੱਚ ਬਿਨਾਂ ਕਾਲਖ ਤੋਂ ਰਹਿਣਾ, ਜਿਵੇਂ ਚਿੱਕੜ ਦੇ ਵਿੱਚ ਕਮਲ ਦਾ ਫੁੱਲ ਰਹਿੰਦਾ ਹੈ ਜੀ। ਫੇਰ ਜਾ ਕੇ ਜੋਗ ਜੁਗਤ ਤੇ ਪਾਈਏ, ਫੇਰ ਜਾ ਕੇ ਜਿਹੜੀ ਤੈਨੂੰ ਜੋਗੀ ਆ, ਫੇਰ ਤੈਨੂੰ ਜਾ ਕੇ ਉਸ ਪ੍ਰਭੂ ਪਰਮਾਤਮਾ ਦੀ ਜੁਗਤ ਮਿਲਣੀ ਹੈ। ਆਪਾਂ ਦੋ ਕੰਮ ਕਰਦੇ ਹਾਂ ਜੀ ਦੁਨੀਆ ਵਿੱਚ, ਸ੍ਰਿਸ਼ਟੀ ਵਿੱਚ। ਜੇ ਆਪਾਂ ਕੋਈ ਮਾੜਾ ਕੰਮ ਨਾ ਕਰਨਾ ਹੋਵੇ, ਆਪਾਂ ਕਹਿੰਦੇ ਵੀ ਇਸ ਤੋਂ ਦੂਰ ਹੀ ਚੰਗੇ ਆ।
ਇਸ ਤੋਂ ਦੂਰ ਹੀ ਚੰਗੇ ਆ, ਜਿਹੜੇ ਰਾਹ ਜਾਣਾ ਹੀ ਨਹੀਂ ਆਪਾਂ ਗੱਲ ਕਰਨ ਦਾ ਕੀ ਫਾਇਦਾ, ਠੀਕ ਆ। ਦੂਸਰਾ ਹੁੰਦਾ ਜੀ, ਕਈ ਵਾਰ ਬੰਦਾ ਚਿੱਕੜ ਦੇ ਵਿੱਚ ਰਹਿ ਕੇ ਵੀ ਆਪਣੇ ਆਪ ਨੂੰ ਪਵਿੱਤਰ ਰੱਖਦਾ। ਇਹ ਜਿਹੜਾ ਚਿੱਕੜ ਵਿੱਚ ਰਹਿ ਕੇ ਵੀ, ਗੰਦਗੀ ਵਿੱਚ ਰਹਿ ਕੇ ਵੀ, ਮਾੜੀ ਸੰਗਤ ਵਿੱਚ ਰਹਿ ਕੇ ਵੀ ਆਪਣੇ ਆਪ ਨੂੰ ਪਵਿੱਤਰ ਰੱਖਣਾ, ਇਹ ਸਭ ਨਾਲੋਂ ਔਖਾ ਕੰਮ ਹੈ ਜੀ। ਇਹਦੇ ਵਰਗਾ ਕੋਈ ਸੌਖਾ ਕੰਮ ਨਹੀਂ ਹੈ ਜੀ, ਠੀਕ ਹੈ। ਇਹ ਹੈ ਜੀ ਜੋਗ, ਭਾਵ ਆਪਣੇ ਅੱਖਾਂ ਨਾਲ ਕੀ ਦੇਖਣਾ, ਕਿਸੇ ਨੂੰ ਚੰਗੀ ਤਰ੍ਹਾਂ ਦੇਖਣਾ, ਕਿਸੇ ਨੂੰ ਮਾੜੀ ਨਜ਼ਰ ਨਾਲ ਦੇਖਣਾ, ਇਸ ਬੁੱਲ੍ਹਾਂ ਕੋਲੋਂ ਕੀ ਬੋਲਣਾ, ਪ੍ਰਭੂ ਦਾ ਨਾਮ ਲੈਣਾ ਹੈ ਜਾਂ ਲੋਕਾਂ ਨੂੰ ਗਾਲਾਂ ਕੱਢਣੀ ਹੈ, ਮਾੜਾ ਬੋਲੀ ਜਾਣਾ, ਚੁਗਲੀਆਂ ਕਰੀ ਜਾਣੀਆਂ, ਲੋਕਾਂ ਦੇ ਘਰ ਸਾੜ ਦੇਣੇ, ਬਰਬਾਦ ਕਰ ਦੇਣੇ, ਕਿਸੇ ਨੂੰ ਕੁਛ ਹੋਰ ਕਹਿ ਦੇਣਾ, ਕਿਸੇ ਨੂੰ ਕੁਛ ਹੋਰ ਕਹਿ ਦੇਣਾ, ਠੀਕ ਹੈ ਜੀ। ਕੰਨਾਂ ਨੇ ਕੀ ਸੁਣਨਾ, ਉਸ ਪ੍ਰਭੂ ਪਰਮਾਤਮਾ ਦਾ ਜਸ ਸੁਣਨਾ, ਸੁਣਿਆ ਸਮਝਣਾ ਕੀ ਹੈ, ਉਸ ਬਾਣੀ ਨੂੰ ਸੁਣਨਾ, ਉਸ ਦੇ ਕੀਰਤਨ ਨੂੰ ਸੁਣਨਾ, ਜਾਂ ਲੋਕਾਂ ਦੀਆਂ ਚੁਗਲੀਆਂ ਸੁਣਨੀਆਂ ਵੀ ਫਲਾਨੇ ਦੇ ਘਰੇ ਕੀ ਹੋ ਗਿਆ, ਠੀਕ ਹੈ ਜੀ। ਹੱਥਾਂ ਨਾਲ ਕੀ ਕਰਨਾ, ਸੇਵਾ ਕਰਨੀ ਹੈ, ਹੱਥਾਂ ਨਾਲ ਕਿਸੇ ਦੀ ਸਹਾਇਤਾ ਕਰਨੀ ਹੈ, ਜਾਂ ਇਹੀ ਹੱਥਾਂ ਨਾਲ ਚੋਰੀ ਕਰਨੀ ਹੈ। ਇਹਨਾਂ ਪੈਰਾਂ ਨੇ ਕੀ ਕਰਨਾ ਜੀ, ਪੈਰਾਂ ਨੇ ਗੁਰੂਦੁਆਰੇ ਜਾਣਾ ਗਾ, ਪੈਰਾਂ ਨੇ ਗੁਰੂ ਕੋਲੋਂ ਸੋਝੀ ਲੈਣ ਜਾਣਾ, ਪੈਰਾਂ ਨੇ ਉਹਨਾਂ ਇਤਿਹਾਸਕ ਗੁਰਦੁਆਰਿਆਂ ਜਾ ਕੇ ਸੀਸ ਨਿਵਾਉਣਾ ਜਿੱਥੇ ਗੁਰੂ ਸਾਹਿਬਾਨ ਪੂਰਨੇ ਪਾ ਕੇ ਗਏ ਸੀਗੇ, ਜਾਂ ਇਹਨਾਂ ਪੈਰਾਂ ਨੇ ਉਹੀ ਮਾੜਿਆਂ ਜਗ੍ਹਾ 'ਤੇ ਜਾਣਾ ਜੀ, ਮਾੜੇ ਕੰਮਾਂ ਵਿੱਚ ਜਾਣਾ, ਇਹੀ ਪੈਰ ਤੁਹਾਨੂੰ ਮਾੜੀ ਸੰਗਤ ਵਿੱਚ ਲੈ ਕੇ ਜਾਂਦੇ ਨੇ ਜੀ। ਅਤੇ ਸੁਰਤ, ਸੁਰਤ ਨੇ ਕੀ ਕਰਨਾ, ਜਿਹੜਾ ਤੁਹਾਡਾ ਦਿਮਾਗ ਆ, ਜਿਹੜਾ ਤੁਹਾਡਾ ਮਨ ਹੈ, ਕੀ ਉਸਨੇ ਪ੍ਰਭੂ ਪਰਮਾਤਮਾ ਵੱਲ ਜਾਣਾ ਜਾਂ ਸਕੀਮਾਂ ਹੀ ਘੜਦੇ ਰਹਿਣਾ, ਠੀਕ ਹੈ ਜੀ। ਇਹ ਹੈ ਜੋਗ, ਜੁਗਤ। ਜੁਗਤ ਹੁੰਦਾ ਜੀ ਜੁਗਤੀ ਦਾ ਸਾਧਨ, ਠੀਕ ਹੈ ਜੀ। ਤਨ ਹੁੰਦਾ ਸਰੀਰ ਜੀ, ਭੇਦ ਹੁੰਦਾ ਇਸ ਦੀ ਰਹਿਸ, ਗੁੱਝੀ ਗੱਲ ਸਮਝ ਆ ਜਾਣੀ। ਆ ਜਿਹੜੀ ਹੁਣ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ, ਇਹ ਸਾਰੇ ਭੇਦ ਸੀਗੇ ਵੀ ਅੱਖਾਂ ਕੋਲੋਂ ਕਿਹੜਾ ਕੰਮ ਲੈਣਾ, ਬੁੱਲ੍ਹਾਂ ਕੋਲੋਂ ਕਿਹੜਾ ਕੰਮ ਲੈਣਾ, ਜ਼ੁਬਾਨ ਕੋਲੋਂ ਕਿਹੜਾ ਕੰਮ ਲੈਣਾ, ਕੰਨਾਂ ਕੋਲੋਂ ਕਿਹੜਾ ਕੰਮ ਲੈਣਾ ਜੀ। ਇਸ ਲਈ ਜਿਹੜਾ ਆਓ ਅਰਥ ਦੇ 'ਚ ਝਾਤੀ ਮਾਰਦੇ ਹਾਂ। ਮਨ ਨੂੰ ਕਹਿਣਾ, ਮਨਾ ਜੇ ਤੂੰ ਉਸ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜ ਲਏਗਾ ਨਾ, ਸੁਰਤ ਜੋੜਨ ਕਰਕੇ ਤੈਨੂੰ ਸੋਝੀ ਮਿਲ ਜੂਗੀ ਕਿ ਤੂੰ ਆਪਣੇ ਜਿਹੜੇ ਸਰੀਰ ਦੇ ਤੇਰੇ ਅੰਗ ਆ ਨਾ, ਇਹਨਾਂ ਤੋਂ ਕਿਹੜੇ ਕੰਮ ਲੈਣੇ ਆ, ਠੀਕ ਹੈ। ਜਦੋਂ ਤੈਨੂੰ ਇਹ ਪਤਾ ਲੱਗ ਗਿਆ ਇਹਨਾਂ ਕੋਲੋਂ ਕਿਹੜੇ ਕੰਮ ਲੈਣੇ ਆ, ਤੈਨੂੰ ਉਸ ਪ੍ਰਭੂ ਪਰਮਾਤਮਾ ਨੂੰ ਮਿਲਣ ਦਾ ਜਿਹੜਾ ਰਸਤਾ ਲੱਭ ਜੇਗਾ, ਤੈਨੂੰ ਬੰਦ ਖਲਾਸੀ ਵਾਲਾ ਰਸਤਾ ਲੱਭ ਜੇਗਾ ਜੀ। ਇਸ ਲਈ ਯੋਗ ਦੇ ਜਿਹੜੇ ਅਰਥ ਆ ਬੜੇ ਡੂੰਘੇ ਆ। ਆਓ ਹੁਣ ਆਪਾਂ ਦੇਖਦੇ ਹਾਂ ਵੀ ਪੁਰਾਤਨ ਸਮੇਂ ਵਿੱਚ ਜਾਂ ਪੁਰਾਣਾਂ ਅਨੁਸਾਰ ਯੋਗ ਕੀ ਚੀਜ਼ ਹੈ ਅਤੇ Gurbani ਇਸ ਬਾਰੇ ਕੀ ਕਹਿੰਦੀ ਹੈ ਜੀ।